ਗਲੈਸਰ ਮੈਂ ਬਹੁਤ ਡਿਟੇਲ ਦੇ ਵਿੱਚ ਗਵਰਨਰ ਦੇ ਅਡਰੈਸ ਨੂੰ ਪੜਿਆ ਮੇਰਾ ਕਿ ਇੱਕ ਕੰਪਲੀਟਲੀ ਫੇਲਡ ਡਾਕੂਮੈਂਟ ਗਵਰਨਰ ਦੇ ਹੱਥੇ ਚ ਪੜਾ ਦਿੱਤਾ ਵੇਖੋ ਸਾਰਿਆਂ ਨੂੰ ਵੱਡੀ ਗੱਲ ਹੈ ਪੰਜਾਬ ਇੱਕ ਐਗਰੀਕਲਚਰਲ ਸਟੇਟ ਤਿੰਨਾਂ ਸਾਲਾਂ ਚ ਜਿਹੜੀ ਸਰਕਾਰ ਐਗਰੀਕਲਚਰ ਪਾਲਿਸੀ ਨਹੀਂ ਟੇਬਲ ਕਰ ਸਕੀ ਉਸ ਉਸ ਸਰਕਾਰ ਬਾਰੇ ਤੁਸੀਂ ਕੀ رائے ਰੱਖਦੇ ਤੁਸੀਂ ਫਿਰ ਦੂਸਰੀ ਗੱਲ ਇੱਕ ਸਾਰੰਗ ਇੰਪੋਰਟੈਂਟ ਤੁਸੀਂ ਵੇਖੋ ਕੱਲ ਸ਼ਹੀਦੀ ਦਿਹਾੜਾ ਸੀ ਚੀਤ ਦੇ ਆਜ਼ਮ ਭਗਤ ਸਿੰਘ ਰਾਜਗੁਰੂ ਤੇ ਸੁਖਦੇਵ ਦੇ ਇੱਕ ਪਾਸੇ ਤੇ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਣ ਵਾਲ ਸੀ ਚੀਫ ਮਿਨਿਸਟਰ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਗਏ ਨੇ ਦੂਜੇ ਪਾਸੇ ਹਜ਼ਾਰਾਂ ਦੀ ਦਿੱਤਾਜ ਨੌਜਵਾਨ ਬੇਰੋਜ਼ਗਾਰਾਂ ਨੂੰ ਡਾਂਗ ਸੋਟਾ ਟਕਾ ਕੇ ਵਾਇਆ ਗਿਆ ਸੰਗਰੂ ਜਿਹੜਾ ਹੈਡਕ quarters ਏ ਜਿੱਥੋਂ ਆਪ ਪੈਦਾ ਹੋਈ ਹੈ ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ ਉਹ ਮੈਨੂੰ ਦੱਸੋ ਕਿ ਇਨਕਲਾਬੀ ਸੋਚ ਥੋੜਾ ਜਿਹਾ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਮੈਨੂੰ ਇਸ ਗੱਲ ਦਾ ਜਵਾਬ ਦਿਓ ਭਗਵੰਤ ਜੀ ਕਿ ਇਨਕਲਾਬੀ ਪਾਰਟੀ ਹੈ ਇੱਕ ਪਾਸੇ ਬੇਰੋਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ ਹੈ ਫੌਜੀਆਂ ਨੂੰ ਕਰਨਲ ਨੂੰ ਦਸਤਾਰਾ ਨਾ ਕੇ ਘਟਿਆ ਜਾ ਰਿਹਾ ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤੇ ਤੁਹਾਡੇ ਸਾਹਮਣੇ ਹੈ ਉਹਨਾਂ ਨੂੰ ਵੀ ਡਾਂਗ ਫੇਰੀ ਗਈ ਹੈ ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ ਕਿਸਾਨਾਂ ਨੂੰ ਦੇਣਾ ਤੇ ਤੁਸੀਂ ਕੀ ਹੈ ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈਆਂ ਉਹ ਵੀ ਇਹਨਾਂ ਦੇ ਐਮਐਲਏ ਚੋਰੀ ਕਰਾਣ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ੋਖੇ ਚੋਰੀ ਕਰਾਏ ਤੇ ਫਿਰ ਉਸ ਨੂੰ ਉਹਨੂੰ ਬਚਾਣ ਦੀ ਕੋਸ਼ਿਸ਼ ਕਰੇ ਉਹਦੇ ਚੋਂ ਏਸੀ ਲਾ ਕੇ ਲੈ ਗਏ ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ ਸਰਕਾਰਾਂ ਨੇ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜਾਵੇ ਇਹ ਕਿਸ ਕਿਸਮ ਦੇ ਲੋਕ ਦੇ ਤੁਸੀਂ ਵੇਖੋ ਉੱਥੇ ਡੰਗ ਛੋਟਾ ਫੇਰਿਆ ਫੇਰ ਜਿਹੜਾ ਕੱਲ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਿਆ ਜ ਇਹਨਾਂ ਦਾ ਪ੍ਰੋਮਿਸ ਸੀ 16 ਮੈਡੀਕਲ ਕਾਲਜਸ ਅਸੀਂ 50 ਸਾਲਾਂ ਚ ਲੈ ਕੇ ਆਵਾਂਗੇ ਉਹਦਾ ਮਤਲਬ ਸੀ ਐਵਰੇਜ 3 ਮੈਡੀਕਲ ਕਾਲਜਸ ਪਰ ਗਿਆ 3 ਸਾਲ ਕੰਪਲੀਟ ਹੋ ਗਏ ਇਹ ਦਸਵਾਂ ਨਹੀਂ ਪੱਥਰ ਹੋਣਾ ਚਾਹੀਦਾ ਸੀ ਇਹ ਪਹਿਲੇ 3 ਸਾਲਾਂ ਚ ਇੱਕ ਨਹੀਂ ਆਇਆ ਸਮਝੋ ਕੰਪਲੀਟ ਝੂਠ ਤੇ ਉੱਤੇ ਵੱਡਾ ਨਾਂ ਭਗਵੰਤਬਾਨ ਦਾ ਛੋਟਾ ਨਾਂ ਉਸੇ ਪੱਥਰ ਤੇ ਚੀਦਿਆ ਜਦੋਂ ਭਗਤ ਸਿੰਘ ਜੀ ਦਾ ਉਹਦਾ ਮਤਲਬ ਇਹ ਆਪਣੇ ਆਪ ਨੂੰ ਉਹਨਾਂ ਨੂੰ ਵੀ ਵੱਡੇ ਇਹ ਸਮਝਦੇ ਫਿਰਦੇ ਨੇ ਸੋ ਇੱਕ ਬੜੀ ਅਨਫੋਰਚੂਨੇਟ ਗੱਲ ਐ ਕੰਪਲੀਟ ਫਰਾਡ ਸਾਰੇ ਬਜਟ ਤੇ ਸਟੱਡੀ ਕੀਤਾ ਇੰਡਸਟਰੀ ਬਾਰੇ ਵੀ ਝੂਠ ਏ ਨੌਜਵਾਨਾਂ ਦੀ ਮੈਂ ਇੱਕੋ ਗੱਲ ਦਾ ਇਹਨੂੰ ਓਪਨ ਚੈਲੰਜ ਕਰ ਭਗਵੰਤ ਮਾਨ ਜੀ ਹਰ ਸਾਲ ਤੁਸੀਂ ਟੈਕਸੀ ਦੇ ਮੀਟਰ ਵਰਗਾ ਗੱਡੀ ਟੈਕਸੀ ਜਿਹੜੀ ਹੁੰਦੀ ਏ ਦੇ ਮੀਟਰ ਵਰਗਾ ਮੀਟਰ ਘੁਮਾਈ ਜਾਂਦੇ ਹੋ ਬਿਨਾਂ ਚੱਲੇ ਤੁਸੀਂ 52000 ਕਿਹਾ 53000 ਅਸੀਂ ਨੌਕਰੀ ਦਿੱਤੀ ਐ 3 ਸਾਲ ਹੋ ਗਏ ਨੇ ਮੈਂ ਫੇਰ ਅੱਜ ਅੰਦਰ ਇੱਕ ਵਾਈਟ ਪੇਪਰ ਮੰਗਾਗੇ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ ਉਹਨਾਂ ਦੇ ਕੰਪਲੀਟ ਐਡਰੈਸ ਤੇ ਉਹਨਾਂ ਦੇ ਵਿਭਾਗਾਂ ਤੇ ਦੱਸੋ ਉਹ ਵਾਈਟ ਪੇਪਰ ਹਬਸ ਦੇ ਵਿੱਚ ਪੇਸ਼ ਕਰੋ ਸਾਰਾ ਪੰਜਾਬ ਨੂੰ ਪਤਾ ਹੋਏ ਮੇਰਾ ਝੂਠ ਤੇ ਕੁਫਰੀ ਤੋਲੀ ਜਾਂਦੇ ਅੱਛਾ ਨਾਲ ਉਹਦੇ ਵਿੱਚ ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ ਨੌਨ ਪੰਜਾਬੀ ਕਿੰਨੇ ਨੇ ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ ਇਹ ਉਪਲਬਧੀ ਥੋੜੀ-ਬੋਠੀ ਸਾਨੂੰ ਦੱਸੋ ਸਹੀ ਹੈ ਕੀ ਇਹ ਕਿਹੜੀ ਗੱਲ ਦੀ ਉਪਲਬਧੀ ਗੰਦੇ ਪੈ ਸੋ ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਨੇ ਚਰਚਾ ਤੇ ਚਾਹੋ ਜੀ ਰਾਜਪਾਲ ਦੇ ਭਾਸ਼ਣ ਦੀ ਚਰਚਾ ਤੇ ਚਾਹੋ ਉਹ 100% ਜੀ ਮੈਂ ਤਾਂ ਪਹਿਲਾਂ ਬੋਲਣਾ ਸੀ ਬਾਬਾ ਜੀ ਪਹਿਲੇ ਕਾਂਗਰਸ ਵੱਲੋਂ ਬੁਲਾ ਰਹੀ ਭਾਏ ਯਾਰ ਚਰਚਾ ਤੇ ਚਰਚਾ ਚ ਹਿੱਸਾ ਲੈਣ ਵਾਸਤੇ ਹੀ ਇੱਥੇ ਮਦੰਦੀ ਆਏ ਆ ਚਰਚਾ ਚ ਸਾਲਵਾਂਗੇ ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ ਤੁਸੀਂ ਹੈਰਾਨ ਹੋਵੋਗੇ ਜੀ ਡੀਪੀ ਡੈਟ ਦੇ ਮੁਤਾਬਕ ਅੱਜ ਪੰਜਾਬ ਮੋਰ ਥੈਨ 50% ਡੈਟ ਹੈ ਸਮਝੋ ਸਾਰੇ ਨੋ ਬਿਮਾਰੂ ਸੂਬਾ ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ ਇਹ ਕਹਿੰਦੇ ਰੰਗਲਾ ਬਣਾਣਾ ਇਹਨਾਂ ਨੇ ਤੇ ਕੰਗਲਾ ਬਣਾ ਦਿੱਤਾ ਪੰਜਾਬ ਨੂੰ ਜਿਹੋ ਜਿਹਾ ਆ ਪਿਹੋ ਜਿਹਾ ਪੰਜਾਬੀ ਕਰ ਦਿੱਤੇ ਬਾਜਾ ਸਾਹਿਬ ਬਾਜਾ ਸਾਹਿਬ ਮਾਮਲੇ ਦੇ ਵਿੱਚ ਐਮਐਲਏ ਕਹਿੰਦੇ ਨਾ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਮੈਨੂੰ ਬਦਨਾਮ ਕੀਤਾ ਜਾ ਰਿਹਾ ਉਹਨਾਂ ਨੇ ਕਮੇਟੀ ਵੀ ਬਣਾਈ ਕਹਿੰਦੇ ਅਸੀਂ ਦਵਾਵਾਂਗੇ ਤੁਹਾਨੂੰ ਗੁਰਲਾਲ ਘਨੌਰ ਨੇ ਅੱਜ ਟਾਈਮ ਵੀ ਰੱਖਿਆ ਮੈਂ ਕਿਸੇ ਐਮਐਲਏ ਦਾ ਨਾਮ ਨਹੀਂ ਲੈਣਾ ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ ਉਹਦੇ ਵਿੱਚ ਕੁਝ ਨਾ ਕੁਝ ਤੇ ਸਲੀਅਤ ਹੁੰਦੀ ਹੈ ਟਰਾਲੀਆਂ ਚੋਰੀ ਹੋਈਆਂ ਨੇ ਲੋਕਾਂ ਨੇ ਬਰਾਮਦ ਕਰਾਤੀਆਂ ਇਹ ਕਾਪ ਦਾ ਹੀ ਲੀਡਰ ਜਿਹਦੇ ਜਿਹਦੇ ਨੇੜ ਦਾ ਬੰਦਾ ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਆ ਕੇ ਆ ਗਈ ਹੁਣ ਇਹ ਤਾਂ ਕਵਰ ਅਪ ਕਰਨੂ ਤੇ ਪੰਜਾਬ ਪੁਲਿਸ ਨੰਬਰ 1 ਨੇ ਤੇ ਕਵਰ ਅਪ ਕਰਨੂ ਜਿੰਨੂ ਮਰਜੀ ਛਤੰਬਰਾਲੋ ਇਹਨਾਂ ਕੋ ਤੇ ਉਸ ਤੋਂ ਬਾਅਦ ਕਵਰ ਅਪ ਦੇ ਵਿੱਚ ਤੇ ਪੰਜਾਬ ਪੁਲਿਸ ਸਾਰੇ ਹਿੰਦੋਸਤਾਨ ਚ ਫੇਰ ਬਾਕੀ ਦੀਆਂ ਗੱਲਾਂ ਵੀ ਰੱਖਾਂਗੇ ਅੱਜ ਵੇਖੋ ਡਰੱਗਸ ਦੀ ਗੱਲ ਹੈ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਨੇ ਵਾਦਾ ਕੀਤਾ ਸੀ ਮੈਂ 4 ਮਹੀਨੇ ਡਰੱਗਸ ਉਬਰ ਕਰ ਤੈਨੇ ਸਾਲ ਤੇ ਮਸਤ ਰਹੇ ਨੇ ਦਿੱਲੀ ਦੇ ਵਿੱਚ ਹੁਣ ਮਾਂਜਾ ਲੱਥੋਂ ਤੋਂ ਬਾਅਦ ਇੱਕੋ ਦਮ ਹੁਣ ਡਰੱਗਸ ਦੇ ਅਸੀਂ ਕਹਿ ਰਹੇ ਹਾਂ ਛੋਟੀਆਂ ਮੱਛੀਆਂ ਨਾ ਵੱਡੇ ਮਗਰਮਾਚ ਜਿਹੜੇ ਨੇ ਇਹ ਕੇਆਈਜੀ ਭੱਜਿਆ ਉਹਦਾ ਘਰ ਇੱਥੇ ਹੈ ਕਿ ਡੀਐਸਪੀ ਤੁਸੀਂ ਨੌਕਰੀਆਂ ਕੱਢਿਆ ਉਹਨਾਂ ਦੇ ਘਰ ਹੈ ਉਹਨਾਂ ਦੇ ਕਾਰੋਬਾਰ ਹੈ ਆਓ ਹਟਾ ਕੇ ਵੇਖੀਏ ਉਹਦੇ ਕਰਨਾ ਕੁਝ ਨਹੀਂ ਗਵਰਨਰ ਭਜਾਏ ਵੀ ਆਪ ਗਵਰਨਰ ਭਾਸ਼ਨ ਦੇ ਵਿੱਚ ਬਾਜਾ ਸਾਹਿਬ ਨੂੰ ਨੋਟ ਕੀਤਾ ਗਿਆ ਹੈ ਸਾਫਿਸਟੈਂਡਰਡ ਗਵਰਨਰ ਭਾਸ਼ਨ 75 ਸਾਲਾਂ ਤੇ ਪਹਿਲੀ ਵਾਰ ਜਿਹੜੀ ਲੋਕਲ ਲੈਂਗੁਏਜ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਤੋ ਇਹ ਸਾਰੀਆਂ ਗੱਲਾਂ ਟੋਟਲ ਮੈਂ ਸਮਝਣਾ ਕਿ ਝੂਠ ਬੁਲਾਇਆ ਗਵਰਨਰ ਸਾਹਿਬ ਕੋ ਇੱਕ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ ਮੈਂ ਵੀ ਗੱਲ ਦੀ ਅੱਜ ਮੰਗ ਕਰਾਂਗਾ ਭਗਵੰਤ ਮਾਨ ਜੀ ਤੁਸੀਂ ਕੋਈ ਅਫੀਸ਼ੀਅਲ ਚਿੱਠੀ ਸਾਡੇ ਸਾਹਮਣੇ ਦੱਸੋ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ ਜਦੋਂ ਸਾਡੇ ਤਿੰਨ ਫਲਾਈਟਸ ਉਤੋਂ ਆਈਆਂ ਏਅਰ ਫੋਰਸ ਦੀਆਂ ਅਮਰੀਕਨ ਏਅਰ ਫੋਰਸ ਦੀ ਤੁਸੀਂ ਇਤਰਾਜ਼ ਜਿਤਾਇਆ ਪੀਐਮ ਨੂੰ ਤੁਸੀਂ ਲਿਖਿਆ ਤੁਸੀਂ ਅਮਰੀਕਨ ਸੋਇਲ ਤੇ ਅਸੀਂ ਪ੍ਰੈਜ਼ੀਡੈਂਟ ਟਰੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਜ਼ ਹੋ ਰਹੀਆਂ ਨੇ ਇਹ ਕੋਈ 테ਰਰਿਸਟ ਜਾਂ ਵੱਡੇ ਕ੍ਰਿਮਿਨਲ ਨਹੀਂ ਉਹਨਾਂ ਦੇ ਹੱਥਾਂ ਵਿੱਚ ਹੱਤਕੜੀਆਂ ਪੈਰਾਂ ਵਿੱਚ ਬੇੜੀਆਂ ਬਿਨਾਂ ਦਸਤਾਰਾਂ ਤੋਂ ਇੱਥੇ ਇਕੱਲੇ ਨੇ ਚੱਲੀ-ਚੱਲੀ ਘੰਟਿਆਂ ਦੀ ਫਲਾਈਟ ਤੇ ਕੁਤ ਤੁਸੀਂ ਇਹ ਰਾਜਜਤਾਇਆ ਕੋਈ ਨਹੀਂ ਤੁਸੀਂ ਇਹ ਰਾਜਜਤਾਇਆ ਕਿ ਇਹ ਸਾਰੀਆਂ ਫਲਾਈਟਸ ਅੰਮ੍ਰਿਤਸਰ ਕਿਉਂ ਸ਼ਿਰੀ ਅੰਮ੍ਰਿਤਸਰ ਸਾਹਿਬ ਕਿਉਂ ਉਤਾਰੀਆਂ ਗਈਆਂ ਇਹ ਦਿੱਲੀ ਉਤਾਰਨੀਆਂ ਚਾਹੀਦੀਆਂ ਸੀ ਅਮਰੀਕਨ ਜਹਾਜ਼ ਤੇ ਉੱਡੇ ਸਕਦਾ ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਉਹ ਸਿਵਲ ਐਵੀਏਸ਼ਨ ਨੇ ਦੇਣੀ ਹੁੰਦੀ ਹੈ ਇੱਕ ਚਿੱਠੀ ਵਿਖਾਣ ਕੇ ਨੇ ਰਾਜਜਤਾਇਆ ਗੱਲਾਂ ਕਰਨ ਦਾ ਕੀ ਲਾਭ ਹੈ ਜੀ ਹੁਣ ਤੁਸੀਂ ਤਾਮਨ ਲਾਡੂ ਤੇ ਪਹੁੰਚ ਗਏ ਹੋ ਢੀ ਲਿਮਿਟੇਸ਼ਨ ਵਾਸਤੇ ਕਿ ਪ੍ਰਧਾਨ ਮੰਤਰੀ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ ਨੀਤੀ ਡੋਗ ਦੀ ਕਦੀ ਮੀਟਿੰਗ ਚ ਠੀਕ ਹੈ ਸੋ ਇੱਕ ਇੱਕ ਮਹਿਕਮੇ ਦਾ ਤੁਹਾਨੂੰ ਦੱਸਾਂਗੇ ਟੋਟਲ ਫਰਾਡ ਹੈ ਟੋਟਲ ਝੂਠ ਹੈ ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ 1 ਰੁਪਿਆ ਕਰਜ਼ਾ ਨਹੀਂ ਚੁਕਣਾ 120000 ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੇ ਅੰਦੇ ਤੱਕ ਹੋ ਗਿਆ ਇਹ ਸਾਰੀਆਂ ਗੱਲਾਂ ਅੱਜ ਰੱਖਣੇ ਸਾਹ ਦੇ ਪਾਸਲ ਦੇ ਵਿੱਚ ਬਾਜਵਾ ਸਾਹਿਬ ਆਮ ਤੌਰ ਤੇ ਹੁੰਦਾ ਪੰਜਾਬ ਪੰਜਾਬ ਦੇ ਪ੍ਰਾਈਮ ਇਸ਼ੂ ਜਿਹੜੇ ਚਾਹ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਹੋਵੇ ਪਾਣੀਆਂ ਦਾ ਇਸ਼ੂ ਹੋਵੇ ਹੁੰਦੇ ਨੇ ਇਹ ਸਰਕਾਰ ਦੇ ਵਿੱਚ ਇਹ ਇਸ਼ੂ ਨਦਾਰਤ ਰਹਿੰਦੇ ਨੇ ਬਿਲਕੁਲ ਚੰਡੀਗੜ੍ਹ ਦੇ ਉੱਤੇ ਤੇ ਭਗਵੰਤ ਮਾਨ ਨੇ ਤੇ ਆਪ ਨੇ ਤੇ ਪਹਿਲੇ ਹੀ ਆਪਣਾ ਕਬਜ਼ਾ ਛੱਡਤਾ ਤੁਹਾਨੂੰ ਯਾਦ ਹੋਵੇਗਾ ਜਦੋਂ ਹਰਿਆਣੇ ਨੇ ਮੰਗ ਕੀਤੀ ਸੀ ਕਿ ਤੇ ਹਾਈ ਕੋਰਟ ਹਰਿਆਣੇ ਦਾ ਵੱਖਰਾ ਹੋਣਾ ਚਾਹੀਦਾ ਤੇ ਵਿਧਾਨ ਸਭਾ ਵੱਖਰੀ ਹੋਣੀ ਚਾਹੀਦੀ ਉਸ ਟਾਈਮ ਭਗਵੰਤ ਮਾਨ ਨੇ ਪੁਰਾਣੀ ਹਾਈ ਕੋਰਟ ਤੇ ਆਪਣੀ ਵਿਧਾਨ ਸਭਾ ਦੀ ਬਿਲਡਿੰਗ ਤੇ ਤੇ ਕੋਈ ਹੱਕ ਹੀ ਨਹੀਂ ਜਿਤਾਏ ਨੇ ਕਿਹਾ ਕਿ ਸਾਨੂੰ ਦੋਨੋਂ ਚੀਜ਼ਾਂ ਜਿਹੜੀਆਂ ਨੇ ਨਵੇਂ ਚੰਡੀਗੜ੍ਹ ਵਾਸਤੇ ਦੇ ਦਿਓ ਸੋ ਇਹ ਤੇ ਪਹਿਲੇ ਹੀ ਚੰਡੀਗੜ੍ਹ ਨੂੰ ਅਬੰਡਨ ਕਰ ਚੁੱਕੇ ਨੇ ਪਾਣੀਆਂ ਨੂੰ ਅਬੰਡਨ ਕਰ ਚੁੱਕੇ ਨੇ ਤੋਂ ਇਹ ਸਾਰੀਆਂ ਚੀਜ਼ਾਂ ਸਾਹਿਬ ਦੀ ਮੀਟਿੰਗ ਹੋ ਰਹੀ ਹੈ 4 ਵਜੇ ਮੁਲਾਕਾਤ ਕਰੀਏ ਗਵਰਨਰ ਤੇ ਮੁੱਖ ਮੰਤਰੀ ਗਵਰਨਰ ਸਾਹਿਬ ਕੀ ਉਮੀਦਾਂ ਨੇ ਨਹੀਂ ਇਹਨਾਂ ਤੋਂ ਇਹਨਾਂ ਤੋਂ ਕੀ ਉਮੀਦ ਹੋਣੀ ਸੀ ਗੁਰਨੇ ਨੇ ਦੀ ਜਾਨ ਨੂੰ ਰੋਂਦਾ ਹੋਣਾ ਕਿ ਮੈਨੂੰ ਝੂੜਦਾ ਪਲੰਦਾ ਮੇਰੇ ਕੋ ਐਸ ਉਮਰ ਦੇ ਵਿੱਚ ਬੁਲਾਤਾ ਲੈ ਹੱਥ ਤੁਸੀਂ ਮੈਨੂੰ ਦੱਸੋ ਗੁਰਨੇ ਨੇ ਮਿਲ ਕੇ ਇਹਨੂੰ ਕੀ ਕਰਨਾ ਦੇ ਲੈਂਨ ਨੂੰ ਤੇ ਕੁਝ ਵੀ ਨਹੀਂ ਇਹਨਾਂ ਕੋਲ ਜਿਹਾ ਆਜੋ ਸਭ ਪਰਸੋਂ ਕੇਂਦਰੀ ਜਲ ਸਰਸਤੀ ਮੰਤਰੀ ਨੇ ਕਿਹਾ ਗਿਆ ਹਰਿਆਣੇ ਨੂੰ ਉਹਦੇ ਹਿੱਸੇ ਤੋਂ ਪਾਣੀ ਦਵਾ ਕੇ ਲੰਭਾ ਔਰ ਜਲਦੀ ਚਾਰੋਂ ਮੁੱਖ ਮੰਤਰੀ ਦੀ ਸਰ ਬੈਠਕ ਵੀ ਹੋਣ ਜਾ ਰਹੀ ਹੈ ਇਸੇ ਮੁੱਦੇ 'ਤੇ ਦੇਖੋ ਮੇਰੀ ਗੱਲ ਸੁਣ ਲਓ ਇਹਦੇ ਤੋਂ ਤੇ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ ਮੇਰਾ ਪਹਿਲੇ ਵੀ ਕਹਿਣਾ ਸੀ ਹੁਣ ਵੀ ਕਹਿਣਾ ਇਹ ਤੇ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਨੋਮਿਨੀ ਇਨੇ ਉਹ ਕੰਮ ਕਰਨਾ ਜਿਹੜਾ ਮਿਨਿਸਟਰੀ ਆਫ ਹோம் ਅਫੇਅਰਸ ਚੀਫ ਮਿਨਿਸਟਰ ਨੂੰ ਕਹੇਗੀ ਤੇ ਉਸੇ ਮੁਤਾਬਕ ਚੱਲਣਾ ਵੇਖੋ ਹோம் ਮਿਨਿਸਟਰ ਨੇ ਓਨ ਦੀ ਫਲੋਰ ਆਫ ਹਾਊਸ ਕਹਿ ਦਿੱਤਾ ਕਿ ਜਦੋਂ ਅਸੀਂ ਇੱਕ ਆਦੇਬੀ ਨੂੰ ਡਿਬਰੂਗੜ੍ਹ ਦੀ ਜੇਲ੍ਹ ਚ ਪਹੁੰਚਾਇਆ ਤੇ ਸਰਕਾਰ ਵੀ ਸਾਡੀ ਨਹੀਂ ਸੀ ਅਸੀਂ ਫਿਰ ਵੀ ਕੰਮ ਕਰਵਾਤਾ ਉਹਦਾ ਮਤਲਬ ਸਾਫ਼ ਤੋਂ ਦੱਸਦੇ ਰਹੇ ਕਿ ਜੋ ਇਸ਼ਾਰਾ ਕਰਦੇ ਨੇ ਉਹੀ ਇਹ ਕਰਦੇ ਨੇ